ਸਤਿ ਸ਼੍ਰੀ ਅਕਾਲ ਦੋਸਤੋ, ਕੀ ਹਾਲ ਚਾਲ ਆ? ਮੈਂ PALI WAZID KE। ਦੋਸਤੋ, ਬਰਨਾਲੇ ਪਹੁੰਚੇ ਆ। ਬਰਨਾਲਾ ਦੇ ਫੁਹਾਰਾ ਚੌਂਕ ਦੇ ਵਿੱਚ ਇੱਕ ਸਾਡਾ ਭਰਾ ਹੈਗਾ, ਸਾਡਾ ਵੀਰ, ਲੋਕਾਂ ਨੂੰ ਕਰੋੜਪਤੀ ਵੀ ਬਣਾਉਂਦਾ, ਹਜ਼ਾਰਪਤੀ ਵੀ ਬਣਾਉਂਦਾ ਤੇ ਲੱਖਪਤੀ ਵੀ ਬਣਾਉਂਦਾ। ਬਹੁਤ ਸਾਰੇ ਇਨਾਮ ਇੱਥੋਂ ਲੱਗਦੇ ਆ ਕਿਉਂਕਿ ਅੰਕਾਂ ਦੀ ਖੇਡ ਆ, ਇੱਕ ਤੋਂ ਲੈ ਕੇ ਨੌ ਤੱਕ ਜ਼ੀਰੋ ਜਿਹੜੀ ਇਹ ਖੇਡ ਆ। ਇਹ ਖੇਡ ਖੇਡੀ ਕਿਵੇਂ ਜਾਂਦੀ ਹੈ, ਚੱਲਦੀ ਕਿਵੇਂ ਆ, ਇਨਾਮ ਲੱਗਦੇ ਕਿਵੇਂ ਆ ਤੇ ਇਹਦੇ ਵਿੱਚ ਕਿਹੜੀਆਂ-ਕਿਹੜੀਆਂ ਟਿਕਟਾਂ ਰੱਖੀਆਂ ਜਾਂਦੀਆਂ ਨੇ। ਸੋ ਗੱਲਬਾਤ ਕਰਾਂਗੇ ਭਰਾ ਦੇ ਨਾਲ ਕਿ ਕਿਵੇਂ ਜਿਹੜਾ ਇਹ ਇਨਾਮ ਲੱਗਦੇ ਆ, ਕਿਵੇਂ ਜਿਹੜਾ ਇਹ ਅੰਕਾਂ ਦੇ ਜੋੜ ਘਟਾਓ ਦੇ ਨਾਲ ਕਿਸਮਤ ਇਨਸਾਨ ਦੀ ਬਦਲਦੀ ਹੈ, ਕਿਉਂਕਿ ਬਹੁਤ ਸਾਰੇ ਲੋਕ ਕਿਸਮਤ ਦੇ ਉੱਤੇ ਬੜਾ ਵੱਡਾ ਭਰੋਸਾ ਰੱਖਦੇ ਆ। ਉਹਨਾਂ ਦਾ ਹਮੇਸ਼ਾ ਇਹ ਇੱਕ ਆਸ ਹੁੰਦੀ ਹੈ ਕਿ ਇਹ ਜਿਹੜੇ ਅੰਕਾਂ ਦੀ ਖੇਡ ਆ, ਉਹ ਸਾਡੀ ਕਿਸਮਤ ਦਾ ਪਟਾਲਾ ਕਿਸੇ ਦਿਨ ਖੋਲੂ ਤੇ ਅਮੀਰ ਸਾ- ਸਾਨੂੰ ਬਣਾਊਗੀ। ਬਾਈ, ਇਹ ਜਿਹੜੀ ਅਹ, ਟਿਕਟਾਂ ਦੀ ਜਿਵੇਂ ਆਪਾਂ ਚਾਹੁੰਦੇ ਆ, ਕਿਹੜੇ ਕਿਹੜੇ ਨਾਮ ਨੇ ਮੇਨ ਤੇ ਕਿੰਨੇ ਨਾਮ ਇੱਥੋਂ ਲੱਗ ਚੁੱਕੇ ਆ?
ਦੇਖੋ ਜੀ, ਜਿੰਨੀਆਂ ਵੀ ਟਿਕਟਾਂ ਨੇ, ਹਰ ਇੱਕ ਦਾ ਅਲੱਗ-ਅਲੱਗ ਟਾਈਮ ਆ, ਹਰ ਇੱਕ ਦਾ ਅਲੱਗ-ਅਲੱਗ ਪ੍ਰਾਈਜ਼ ਆ ਤੇ ਹਰ ਇੱਕ ਦਾ ਅਲੱਗ-ਅਲੱਗ ਹੀ ਜਿਹੜਾ ਡਰਾ ਟਾਈਮ ਹੁੰਦਾਗਾ।
ਜੀ।
ਠੀਕ ਹੈ ਜੀ।
ਜੀ।
ਤੇ ਜਿਵੇਂ ਆਹ ਟਿਕਟ ਦੀ ਗੱਲ ਕਰੀਏ ਜੀ, ਇਹ ਛੇ ਰੁਪਏ ਦੀ ਟਿਕਟ ਹੁੰਦੀ ਹੈ ਜੀ।
ਜੀ।
ਤੇ ਮੈਂ ਸਰੋਤਿਆਂ ਨੂੰ ਦਿਖਾ ਰਿਹਾ ਵਾਂ।
ਜੀ।
ਤੇ ਪੱਚੀ ਟਿਕਟਾਂ ਹੁੰਦੀਆਂ ਇਹਦੇ ਵਿੱਚ ਜੀ।
ਜੀ।
ਵੀਹ ਟਿਕਟਾਂ ਵੀ ਹੁੰਦੀਆਂ, ਅਲੱਗ-ਅਲੱਗ ਉਹਦੇ ਹਿਸਾਬ ਨਾਲ ਵੈਰਾਈਟੀ ਹੁੰਦੀ ਹੈ ਜੀ।
ਜੀ।
ਤੇ ਇਹਦਾ ਫਸਟ ਪ੍ਰਾਈਜ਼ ਇੱਕ ਕਰੋੜ ਰੁਪਏ ਦਾ ਹੁੰਦਾ ਜੀ।
ਜੀ।
ਤੇ ਬਾਕੀ ਦੂਸਰਾ ਇਨਾਮ ਹੁੰਦਾਗਾ, ਜਿਹੜੇ ਹਿਸਾਬ ਨਾਲ ਟਿਕਟਾਂ ਕਾਪੀ ਦੇ ਵਿੱਚ ਹੁੰਦੀਆਂ, ਸੌ ਪਿੰਨ ਹੁੰਦੀ ਆ ਜਾਂ ਪੱਚੀ ਪਿੰਨ ਹੁੰਦੀਆਂ ਨੇ, ਉਹ ਹਿਸਾਬ ਨਾਲ ਉਹ ਮਲਟੀਪਲਾਈ ਕਰਕੇ ਕਸਟਮਰ ਨੂੰ ਪੇਮ- ਹਾਂਜੀ, ਪੇਮੈਂਟ ਮਿਲ ਜਾਂਦੀ ਹੈ ਉਹਦੇ ਵਿੱਚੋਂ।
ਜੀ। ਜੀ। ਦਿੱਤੇ ਜਾਂਦੇ। ਜੀ।
ਤੇ ਫਿਰ
ਸੋ ਵਿਸਾਖੀ ਬੰਪਰ ਦਾ ਵੀ ਬਹੁਤ ਚਰਚੇ ਅੱਜ ਕੱਲ੍ਹ, ਕਿਉਂਕਿ ਬੜਾ ਵੱਡੇ ਇਨਾਮ ਇਹਦੇ ਚੋਂ ਵੀ ਨਿਕਲਣ ਦੀ ਸੰਭਾਵਨਾ ਹਨਾ।
ਹਾਂਜੀ ਹਾਂਜੀ, ਵਿਸਾਖੀ ਬੰਪਰ ਹੈਗਾ ਜੀ ਪੰਜਾਬ ਸਟੇਟ ਗਵਰਨਮੈਂਟ ਦਾ।
ਜੀ।
ਇਹਦੇ ਵਿੱਚੋਂ ਫਸਟ ਪ੍ਰਾਈਜ਼ ਹੈ ਜੀ ਛੇ ਕਰੋੜ ਰੁਪਏ ਦਾ ਜੀ।
ਜੀ।
ਤੇ ਜੋ ਕਿ ਗਰੰਟਡ ਟਿਕਟਾਂ ਵਿੱਚੋਂ ਦਿੱਤਾ ਜਾਣਾ ਜੀ।
ਹਾਂ।
ਤੇ ਇਹ ਇਹਦਾ ਡਰਾ ਹੈਗਾ ਜੀ ਉੱਨੀ ਚਾਰ ਦੋ ਹਜ਼ਾਰ ਪੱਚੀ ਨੂੰ ਸ਼ਾਮ ਨੂੰ ਅੱਠ ਵਜੇ ਕੱਢਿਆ ਜਾਣਾ ਜੀ।
ਜੀ। ਜੀ, ਮਹੀਨਾ ਕੁ ਰਹਿ ਗਿਆ।
ਲੈ ਹਾਂਜੀ।
ਜੀ।
ਤੇ YouTube channel ਤੇ ਲਾਈਵ ਚੱਲੂਗਾ ਜੀ। ਇਹਦਾ ਫਸਟ ਪ੍ਰਾਈਜ਼ ਛੇ ਕਰੋੜ ਦਾ, ਜੋ ਇੱਕ ਬੰਦੇ ਨੂੰ ਗਰੰਟਡ ਪ੍ਰਾਈਜ਼ ਹੈ ਜੀ।
ਜੀ। ਇਹਦੇ ਵਿੱਚ ਹੋਰ ਵੀ ਇਨਾਮ ਨੇ ਬਹੁਤ?
ਹਾਂਜੀ, ਹੋਰ ਵੀ ਬਹੁਤ ਸਾਰੇ ਇਨਾਮ ਨੇ ਜੀ।
ਜੀ।
ਫਿਰ ਸੈਕੰਡ ਪ੍ਰਾਈਜ਼ ਆ ਜੀ, ਅਹ ਪੰਜ ਬੰਦਿਆਂ ਨੂੰ ਦਿੱਤਾ ਜਾਣਾ ਵੀਹ ਵੀਹ ਲੱਖ ਰੁਪਏ ਦਾ, ਇੱਕ ਕਰੋੜ ਰੁਪਏ ਦਾ ਪ੍ਰਾਈਜ਼ ਬਣਦਾ ਜੀ।
ਜੀ। ਜੀ।
ਥਰਡ ਪ੍ਰਾਈਜ਼ ਹੈ ਜੀ, ਪੰਜ ਬੰਦਿਆਂ ਨੂੰ ਇੱਕ ਲੱਖ, ਦਸ ਦਸ ਲੱਖ ਰੁਪਏ ਦਿੱਤਾ ਜਾਣਾ ਜੀ।
ਜੀ।
ਪੰਜਾਹ ਲੱਖ ਰੁਪਏ ਦਾ ਟੋਟਲ ਪ੍ਰਾਈਜ਼ ਬਣਦਾ ਜੀ।
ਜੀ।
ਫਿਰ
ਚੌਥਾ ਨਾਮ ਪੰਜ ਹਜ਼ਾਰ, ਪੰਜ ਲੱਖ।
ਫਿਰ ਜੀ ਫੋਰਥ ਪ੍ਰਾਈਜ਼ ਹੈ ਜੀ, ਪੰਜ ਬੰਦਿਆਂ ਨੂੰ ਦਿੱਤਾ ਜਾਣਾ ਜੀ ਪੰਜ ਪੰਜ ਲੱਖ ਰੁਪਏ ਦਾ।
ਜੀ। ਜੀ।
ਠੀਕ ਹੈ ਜੀ। ਫਿਰ ਫਿਫਥ ਪ੍ਰਾਈਜ਼ ਆ ਗਿਆ ਜੀ ਇੱਕ ਹਜ਼ਾਰ ਬੰਦੇ ਨੂੰ ਨੌ ਹਜ਼ਾਰ ਰੁਪਏ ਦਾ ਜੀ।
ਨੌ ਹਜ਼ਾਰ ਜੀ।
ਤੇ ਫਿਰ ਛੇਵਾਂ ਪ੍ਰਾਈਜ਼ ਹੈ ਜੀ ਇੱਕ ਹਜ਼ਾਰ ਬੰਦੇ ਨੂੰ ਪੰਜ ਹਜ਼ਾਰ ਦਾ।
ਜੀ।
ਤੇ ਸੱਤਵਾਂ ਪ੍ਰਾਈਜ਼ ਹੈ ਜੀ ਇੱਕ ਹਜ਼ਾਰ ਬੰਦੇ ਨੂੰ ਤਿੰਨ ਹਜ਼ਾਰ ਦਾ ਜੀ।
ਜੀ।
ਤੇ ਅੱਠਵਾਂ ਪ੍ਰਾਈਜ਼ ਹੈ ਜੀ ਚਾਲੀ ਹਜ਼ਾਰ ਬੰਦੇ ਨੂੰ ਇੱਕ ਹਜ਼ਾਰ ਰੁਪਏ ਦਿੱਤਾ ਜਾਣਾ ਜੀ।
ਜੀ। ਸੋ ਬਹੁਤ ਵੱਡੇ ਵੱਡੇ ਇਨਾਮ ਨੇ। ਤੁਸੀਂ ਵੀ ਅਕਸਰ ਸੋਸ਼ਲ ਮੀਡੀਆ ਤੇ ਦੇਖਿਆ ਹੋਣਾ ਕਿ ਇੱਕ ਗਰੀਬ ਪਰਿਵਾਰ ਬਾਜ਼ਾਰ ਦੇ ਵਿੱਚ ਆਉਂਦਾ ਤੇ ਟਿਕਟ ਖਰੀਦਦਾ, ਤਾਂ ਉਸ ਨੂੰ ਪਤਾ ਵੀ ਨਹੀਂ ਹੁੰਦਾ ਕਿ ਕਿਹੜੇ ਵੇਲੇ ਉਹਨੂੰ ਫੋਨ ਆਉਂਦਾ ਤੇ ਉਹਨੂੰ ਦੱਸਿਆ ਜਾਂਦਾ ਕਿ ਤੁਸੀਂ ਕਰੋੜਪਤੀ ਬਣ ਚੁੱਕੇ ਹੋ।
ਹਾਂਜੀ ਹਾਂਜੀ।
ਬਹੁਤ ਸਾਰੇ ਦੀਆਂ ਅਜਿਹੀਆਂ ਘਟਨਾਵਾਂ, ਇਹੋ ਜਿਹੀਆਂ ਵੀਡੀਓ ਸੋਸ਼ਲ ਮੀਡੀਆ ਤੇ ਤੁਸੀਂ ਅਕਸਰ ਦੇਖ ਸਕਦੇ ਹੋ। ਅੰਕਾਂ ਦੀ ਖੇਡ ਦੇ ਵਿੱਚ ਤੁਸੀਂ ਵੀ ਆਪਣੀ ਕਿਸਮਤ ਆ ਜਿਹੜੀ ਉਹ ਅਜਮਾ ਸਕਦੇ ਹੋ। ਬਹੁਤ ਸਾਰੇ।